Good morning friends. ਅਗਰ ਤੁਹਾਡਾ ਮਨ ਬਹੁਤ ਜ਼ਿਆਦਾ ਪਤਲਾ ਪੈ ਚੁੱਕਿਆ ਵਾ, ਬਹੁਤ ਜਲਦੀ ਘਬਰਾ ਜਾਂਦੇ ਹੋ, ਮਨ ਇੰਨਾ ਜ਼ਿਆਦਾ ਨਰਮ ਹੋ ਚੁੱਕਿਆ ਵਾ, ਨਿੱਕੀ ਨਿੱਕੀ ਗੱਲ ਸੁਣ ਕੇ ਘਬਰਾਹਟ ਹੋਣ ਲੱਗ ਜਾਂਦੀ ਆ, ਮਨ ਵਿੱਚ ਇੰਨੇ ਜ਼ਿਆਦਾ ਨੈਗੇਟਿਵ ਵਿਚਾਰ ਚੱਲਣ ਲੱਗ ਜਾਂਦੇ ਆ, ਪਤਾ ਨਹੀਂ ਕੀ ਹੋਊਗਾ, ਪਤਾ ਨਹੀਂ ਕੀ ਹੋਣਾ ਵਾ, ਮੱਥੇ 'ਤੇ ਪਸੀਨਾ ਬਹੁਤ ਜ਼ਿਆਦਾ ਆਉਣ ਲੱਗ ਜਾਂਦਾ ਵਾ, ਘਬਰਾਹਟ, ਬੇਚੈਨੀ, ਜਿਸ ਨਾਲ ਕਿ ਬਹੁਤ ਲੋਕਾਂ ਦਾ ਬਲੱਡ ਪ੍ਰੈਸ਼ਰ ਵੀ ਵੱਧ ਜਾਂਦਾ ਵਾ, ਮਨ ਵਿੱਚ ਇੱਕ ਕੋਈ ਅਣਜਾਣਾ ਡਰ ਬਹਿ ਜਾਂਦਾ ਵਾ, ਨਿੱਕੀ ਨਿੱਕੀ ਗੱਲ 'ਤੇ ਇਮੋਸ਼ਨਲ ਹੋ ਜਾਂਦੇ ਹੋ, ਕੋਈ ਇਹੋ ਜਿਹੀ ਗੱਲਬਾਤ ਸੁਣ ਲਈ ਹੈ, ਨਿੱਕੀ ਨਿੱਕੀ ਗੱਲ 'ਤੇ ਰੋਣ ਲੱਗ ਜਾਂਦਾ ਵਾ, ਮਨ 'ਤੇ ਆਟੋਮੈਟਿਕ ਰੋਣਾ ਚੜ੍ਹ ਜਾਂਦਾ ਵਾ, ਅੱਖਾਂ ਵਿੱਚ ਹੰਝੂ ਆਉਣ ਲੱਗ ਜਾਂਦੇ ਆ, ਮਨ ਇੰਨਾ ਜ਼ਿਆਦਾ ਨਰਮ ਹੋ ਗਿਆ ਹੁੰਦਾ, ਇੰਨਾ ਜ਼ਿਆਦਾ ਪਤਲਾ ਪੈ ਗਿਆ ਹੁੰਦਾ ਵਾ, ਕਿਸੇ ਦੀ ਗੱਲ ਬਰਦਾਸ਼ਤ ਬਿਲਕੁਲ ਨਹੀਂ ਹੁੰਦੀ। ਸੋ ਹੁਣ ਅਜਿਹੀਆਂ ਦੋ ਹੋਮੋਪੈਥਿਕ ਦਵਾਈਆਂ ਜਿਹੜੀਆਂ ਤੁਹਾਡੇ ਮਨ ਨੂੰ ਸਟਰੋਂਗ ਕਰਨਗੀਆਂ, ਮਨ ਵਿੱਚ ਅਣਜਾਣਾ ਡਰ ਆ ਉਸ ਨੂੰ ਦੂਰ ਕਰਨਗੀਆਂ। ਅਗਰ ਤੁਹਾਡਾ ਮਨ ਬਹੁਤ ਜ਼ਿਆਦਾ ਪਤਲਾ ਪੈ ਚੁੱਕਿਆ ਵਾ, ਮਨ ਨੂੰ ਕਠੋਰ ਕਰਨਗੀਆਂ। ਅਗਰ ਨਿੱਕੀ ਨਿੱਕੀ ਗੱਲ 'ਤੇ ਰੋਣਾ ਆ ਜਾਂਦਾ ਵਾ, ਤੁਸੀਂ ਬਹੁਤ ਜ਼ਿਆਦਾ ਨਰਮ ਹੋ, ਇਹ ਉਸ ਨੂੰ ਵੀ ਠੀਕ ਕਰਨਗੀਆਂ। ਸਭ ਤੋਂ ਪਹਿਲਾਂ ਅੰਬਰਾ ਗ੍ਰੇਸ਼ੀਆ 1M, 1000 ਦੀ ਸਿਰਫ ਇੱਕ ਡੋਜ਼ 15 ਦਿਨਾਂ ਬਾਅਦ ਲੈਣੀ ਆ। ਉਹ ਸ਼ੁਰੂ ਕਰਕੇ, ਇਸ ਤੋਂ ਸ਼ੁਰੂਆਤ ਕਰਕੇ, ਹੈ ਨਾ, ਪਲਸਟੀਲਾ 200 ਵਾਈਟ ਗੋਲੀਆਂ ਵਿੱਚ ਪਲਸਟੀਲਾ ਪਵਾ ਕੇ, ਹੈ ਨਾ, ਲਗਾਤਾਰ ਦੋ ਗੋਲੀਆਂ, ਚਾਰ ਗੋਲੀਆਂ ਸੁਬਾਹ ਅਤੇ ਚਾਰ ਗੋਲੀਆਂ ਸ਼ਾਮ ਨੂੰ, ਲਗਾਤਾਰ ਇਸ ਦੀ ਰੈਪੀਟੇਸ਼ਨ ਕਰੀ ਜਾਣੀ ਆ ਇੱਕ ਮਹੀਨਾ। ਅਤੇ ਦੂਜੀ ਦਵਾਈ ਹੈਗੀ ਆ ਬੈਚ ਫਲਾਵਰ ਦੀ ਰੈਸਕਿਊ ਰੈਮਡੀ, 7 ਬੂੰਦਾਂ ਸੁਬਾਹ ਅਤੇ 7 ਬੂੰਦਾਂ ਸ਼ਾਮ ਨੂੰ। ਪਲਸਟੀਲਾ ਦਵਾਈ ਲੈਣ ਦੇ 2 ਮਿੰਟਾਂ ਬਾਅਦੋਂ 7 ਬੂੰਦਾਂ ਸੁਬਾਹ ਅਤੇ 7 ਬੂੰਦਾਂ ਸ਼ਾਮ ਨੂੰ, ਲਗਾਤਾਰ ਮਹੀਨਾ, 2 ਮਹੀਨੇ ਲਗਾਤਾਰ ਇਸ ਨੂੰ ਵਰਤੋ। ਅਗਰ ਤੁਹਾਡਾ ਮਨ ਬਹੁਤ ਜ਼ਿਆਦਾ ਪਤਲਾ ਪੈ ਚੁੱਕਿਆ ਵਾ, ਇਹ ਇੱਕ ਵੱਖਰੀ ਹੀ ਦਵਾਈ ਆ। ਮਨ 'ਚ ਕੌਨਫੀਡੈਂਸ ਬਹੁਤ ਜ਼ਿਆਦਾ ਆਊਗਾ, ਨੈਗੇਟਿਵ ਥੋਟ ਦੂਰ ਹੋਣਗੇ, ਜੋ ਮਨ ਵਿੱਚ ਬੁਰੇ ਵਿਚਾਰ ਆ ਉਹ ਦੂਰ ਹੋਣਗੇ। ਇਹ ਬਹੁਤ ਵਧੀਆ ਦਵਾਈਆਂ ਵਾ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।